ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਵੀਰ ਜੀ, ਮੈਂ ਇਸ ਕਰਕੇ ਵੀਡੀਓ ਬਣਾ ਰਹੀ ਹਾਂ ਕਿਉਂਕਿ ਬੱਚਿਆਂ ਤੇ ਬਾਲ ਘਰ ਬਹੁਤ ਜ਼ਿਆਦਾ ਅੱਤਿਆਚਾਰ ਹੋ ਰਿਹਾ, ਬੱਚੇ ਬਹੁਤ ਜ਼ਿਆਦਾ ਪਰੇਸ਼ਾਨ ਆ। ਮੈਂ ਉੱਥੇ 4 ਸਾਲ ਡਿਊਟੀ ਕੀਤੀ ਆ, ਮੈਨੂੰ ਸਾਰਾ ਹੀ ਪਤਾ ਸੀਗਾ ਵੀ ਕੀ ਹੁੰਦਾ ਕੀ ਨਹੀਂ। ਇੱਥੇ ਸਾਰਾ ਬੱਚਿਆਂ ਦੇ ਨਾਲ, ਵੱਡੀਆਂ ਕੁੜੀਆਂ ਦੇ ਨਾਲ ਬਹੁਤ ਹੀ ਜ਼ਿਆਦਾ ਗਲਤ ਹੁੰਦਾ। ਜਿਹੜਾ ਕੋਮਲਪ੍ਰੀਤ ਨੇ ਬਿਆਨ ਦਿੱਤਾ ਵਾ, ਬਿਲਕੁਲ ਸਹੀ ਦਿੱਤਾ ਵਾ, ਕੋਈ ਉਹਦੇ 'ਚ 1 ਵੀ ਪਰਸੈਂਟ ਗਲਤ ਨਹੀਂ ਹੈਗਾ। ਬਾਕੀ ਰਹੀ ਗੱਲ ਇਹਨਾਂ ਦੀ, ਕੁਲਦੀਪ ਸਿੰਘ ਮਾਨ ਆ, ਜਸਵੀਰ ਕੌਰ ਆ, ਏਕਮ ਆ, ਬਾਕੀ ਸ਼ੰਕਰ ਆਨੰਦ ਆ, ਇਹ ਸਾਰੇ ਵਿੱਚ ਇੱਕੋ ਹੀ ਮਿਲੀ ਭਗਤ ਆ। ਇਹ ਇੱਧਰ ਉਹ ਸੇਵਾ ਸਿੰਘ ਖੇਲਾ ਵਾ, ਬਾਕੀ ਹੋਰ, ਬਾਕੀ ਕੁਲਵਿੰਦਰ ਆ ਜਿਹੜਾ ਉਹ ਆਉਂਦਾ ਵਾ, ਪੱਤਰਕਾਰ ਆ ਜਿਹੜਾ, ਬਾਕੀ ਸਾਰੇ ਇਹਨਾਂ ਦੀ ਸਾਰਿਆਂ ਦਾ ਗੈਂਗ ਆ। ਇੱਕ ਜਿਹੜਾ ਦਵਾਈਆਂ ਦੇਣ ਆਉਂਦੇ ਆ ਵੈਦ, ਉਹ ਵੀ ਦਵਾਈਆਂ, ਮਤਲਬ ਬੇਟੀਆਂ ਨੂੰ ਦਵਾਈਆਂ ਮਾੜੀਆਂ ਚੰਗੀਆਂ ਕਹਿੰਦੇ ਦਿੰਦੇ ਆ ਇੱਥੇ। ਉਹ ਕੁੜੀਆਂ ਦੱਸਦੀਆਂ ਹੁੰਦੀਆਂ ਸੀਗੀਆਂ, ਕਹਿੰਦੀਆਂ ਸਾਨੂੰ ਦਵਾਈਆਂ ਦਿੰਦੇ ਆ, ਸਾਨੂੰ ਸਕਵੈਸ਼ ਦਿੰਦੇ ਘੋਲ ਕੇ, ਕਹਿੰਦੇ ਵੀ ਗਰਮੀ ਬਹੁਤ ਆ, ਤੁਸੀਂ ਪੀ ਲਓ। ਉਹ ਐਂ ਕਰਕੇ ਉਹਨਾਂ ਨੂੰ ਦਵਾਈਆਂ ਦਵਾਈਆਂ ਕੁੜੀਆਂ ਨੂੰ ਦੇ ਕੇ ਵਿਚਾਰੀਆਂ ਨੂੰ ਪਤਾ ਨਹੀਂ ਹੁਣ ਕੀ ਕਹਿੰਦੇ ਸੀ ਕੀ ਨਹੀਂ, ਰੱਬ ਜਾਣਦਾ। ਬਾਕੀ ਇੱਕ ਅੰਨ੍ਹੀ ਕੁੜੀ ਸੀ ਮੋਨਿਕਾ, ਅੱਜ ਤੱਕ ਉਹਦਾ ਵੀ ਪਤਾ ਨਹੀਂ ਸਾਨੂੰ ਵੀ ਕਿੱਥੇ ਆ। ਉਹਨੂੰ ਇੰਨਾ ਕੁ ਮਾਰਿਆ, ਇੰਨਾ ਕੁ ਉਹਨੂੰ ਟੌਰਚਰ ਕੀਤਾ ਸੀ ਬਹੁਤ ਜ਼ਿਆਦਾ। ਤੇ ਇੱਕ ਕੁੜੀ ਗੁਰਲਾਲ ਕੌਰ ਸੀਗੀ, ਲਾਲੀ ਲਾਲੀ ਨੂੰ ਕਹਿੰਦੇ ਸੀ, ਉਹ ਰੱਬੀ ਰੂਹਾਂ ਦੇ ਘਰੋਂ ਛਾਲ ਮਾਰ ਦਿੱਤੀ ਸੀ ਉਹਨੇ ਕੰਧ ਤੋਂ ਦੀ। ਕੰਧ ਤੇ ਛਾਲ ਮਾਰ ਕੇ ਵਿਚਾਰੀ ਮੁੱਲਾਂਪੁਰ ਭੱਜ ਗਈ। ਇਹਨਾਂ ਨੇ ਰਾਤੋਂ ਰਾਤ ਮੁੱਲਾਂਪੁਰੋਂ ਲੱਭੀ ਉਹ ਕੁੜੀ, ਲੱਭ ਕੇ ਤਾਂ ਫਿਰ ਉਹ ਅਗਲੇ ਦਿਨ ਹੀ ਕਹਿਣ ਲੱਗੇ ਵੀ ਅਸੀਂ ਤਾਂ ਦੂਸਰੇ ਆਸ਼ਰਮ 'ਚ ਸ਼ਿਫਟ ਕਰ ਦਿੱਤੀ ਆ, ਵੀ ਪਤਾ ਨਹੀਂ ਹੁਣ ਉਹਦੇ ਨਾਲ ਕੀ ਕੀਤਾ ਇਹਨਾਂ ਨੇ, ਕੀ ਨਹੀਂ ਕੀਤਾ। ਬਾਕੀ ਪੈਸੇ ਆ ਤਾਂ ਪੈਸਿਆਂ ਦਾ ਨਾਲ ਵੀ ਇੰਨਾ ਵੀ ਇਹਨਾਂ ਨੇ ਨੋਟ ਵੀ ਪਿਆ ਉਹਦੇ ਨਾਲ ਮਸ਼ੀਨਾਂ ਨਾਲ ਹੀ ਗਿਣਨੇ, ਇੰਨਾ ਪੈਸਾ ਵੀ ਨਾ ਮਸ਼ੀਨਾਂ ਦੇ ਨਾਲ ਹੀ ਗਿਣਨਾ, ਇੰਨਾ ਵਾਧੂ ਪੈਸਾ ਇਹਨਾਂ ਕੋਲੇ। ਬਾਕੀ ਕੋਈ ਵੀ ਜਿਹੜੇ ਵੀ ਇਹਨਾਂ ਨੇ ਜਿਹੜੇ ਸਾਧੂ ਸੰਤਾਂ ਦੇ ਨਾਲ ਜਿੰਨੇ ਵੀ ਰਲੇ ਆ, ਇਹ ਸਾਰੇ ਹੀ ਆ, ਹੱਲੇ ਤਾਂ ਬਹੁਤ ਜਾਣੇ ਹੋਰ ਨਿਕਲਣਗੇ। ਇਸ ਕਰਕੇ ਮੈਂ ਤਾਂ ਇੰਨੀ ਕੁ ਸ਼ਾਰਟ ਜਿਹੀ ਵੀਡੀਓ ਤੁਹਾਨੂੰ ਪਾਈ ਆ ਵੀ ਇਹਨਾਂ ਦੀ ਕਿਤੇ ਵੀ ਨਾ ਤਾਂ ਇਹਨਾਂ ਨੂੰ ਫੜ ਲਓ, ਫੜਾਓ ਪੁਲਿਸ ਕੋਲ। ਸਾਡੀ ਤਾਂ ਇਹ ਪੁਲਿਸ ਦੇ ਅੱਗੇ ਬੇਨਤੀ ਆ ਵੀ ਇਹਨਾਂ ਨੂੰ ਸਾਰਿਆਂ ਨੂੰ ਫੜ ਕੇ ਤੇ ਇਹਨਾਂ ਦੇ ਕੋਲੋਂ ਸਾਰਾ ਕੁਝ ਇਹ ਦੱਸਿਆ ਜਾਵੇ, ਇਹਨਾਂ ਨੂੰ ਪੁੱਛਿਆ ਜਾਵੇ ਵੀ ਕੀ ਆ ਤੇ ਕੀ ਨਹੀਂ, ਇਹ ਸਾਰਾ ਕੁਝ ਇਹ ਦੱਸਣ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਇਹਨਾਂ ਦੇ ਨਾਲ ਮਤਲਬ ਸਖਤਾਈ ਕੀਤੀ ਜਾਵੇ, ਕਿਉਂਕਿ ਮਾਸੂਮ ਬੱਚਿਆਂ ਦੇ ਉੱਤੇ ਅੱਤਿਆਚਾਰ ਹੋਣ ਡਿਆ। ਇਸੇ ਕਰਕੇ ਅਸੀਂ ਵੀ ਛੁੱਟੀ ਮੈਂ ਕਰ ਦਿੱਤੀ ਇਸ ਸਕੂਲ। ਮੈਂ ਉੱਥੇ ਜਾਂਦੀ ਹੁੰਦੀ ਸੀ ਬਾਲ ਘਰ, ਡਿਊਟੀ ਮੈਂ ਬਹੁਤ ਟਾਈਮ ਕੀਤੀ, ਪਰ ਜਦੋਂ ਬੱਚਿਆਂ ਦਾ ਅੱਤਿਆਚਾਰ ਵੇਖਿਆ ਨਹੀਂ ਸੀ ਜਾਂਦਾ, ਅਸੀਂ ਫਿਰ ਛੁੱਟੀ ਕਰ ਦਿੱਤੀ, ਮੈਂ ਜਾਂਦੀ ਨਹੀਂ ਸੀ। ਤਾਂ ਇਹ ਆ ਵੀ ਬਲਕਿ ਇਹਨਾਂ ਦੇ ਜਿਹੜਾ ਉਹ ਆਸ਼ਰਮ ਆ, ਆਸ਼ਰਮ ਦੇ ਵਿੱਚ ਤਾਂ ਭਾਈ ਇਹ ਬਹੁਤ ਜ਼ਿਆਦਾ ਹੀ ਖਰਾਬ ਕੰਮ ਆ, ਕਿਉਂਕਿ ਬੇਟੀਆਂ ਜਿਹੜੀਆਂ ਵਾ ਇੰਨੀਆਂ ਕੁ ਜ਼ਿਆਦਾ ਮਾਰਦੇ ਕੁੱਟਦੇ ਸੀਗੇ ਕਿ 8-8 ਦਿਨ ਬੇਟੀਆਂ ਤੁਰ ਨਹੀਂ ਪਾਉਂਦੀਆਂ ਸੀਗੀਆਂ। ਆ ਕੋਮਲਪ੍ਰੀਤ ਨੂੰ ਤਾਂ ਮੇਰੇ ਸਾਹਮਣੇ, ਮਤਲਬ ਜਿਵੇਂ ਮੈਂ ਸਵੇਰੇ ਗਈ ਹਾਂ, ਰਾਤ ਨੂੰ ਇਹਨੂੰ ਕੁੱਟਿਆ ਵਿਚਾਰੀ ਨੂੰ, ਸਵੇਰੇ ਜਦੋਂ ਮੈਂ ਗਈ ਹਾਂ ਇਹਦੇ ਕੋਲ ਤੁਰ ਨਾ ਹੋਵੇ, ਇੰਨਾ ਇਹਦਾ ਪਰੇਸ਼ਾਨ, ਇੰਨੀ ਇਹ ਵੀ ਜ਼ਿਆਦਾ ਦੁਖੀ ਹੈ, ਰੋ ਰੋ ਕੇ ਸਾਨੂੰ ਦੱਸਦੀਆਂ ਸੀ ਬੇਟੀਆਂ ਵਿਚਾਰੀਆਂ ਵੱਡੀਆਂ। ਹੁਣ ਵੱਡੀਆਂ ਬੇਟੀਆਂ ਇਸ ਕਰਕੇ ਨਹੀਂ ਦੱਸ ਸਕਦੀਆਂ ਕਿਉਂਕਿ ਅਸੀਂ ਤਾਂ ਜਾਵਾਂਗੇ, ਅਸੀਂ ਜਾ ਕੇ ਪੁੱਛ ਕੇ ਆ ਜਾਵਾਂਗੇ ਵੀ ਭਾਈ ਵੀ ਤੁਹਾਨੂੰ ਕੀ ਗੱਲ ਵਾ, ਕਿੱਦਾਂ ਤੁਸੀਂ, ਇਹ ਤਾਂ ਰਹਿਣਾ ਤਾਂ ਉਹਨਾਂ ਨੇ ਉੱਥੇ ਵਿਚਾਰੀਆਂ ਨੇ, ਵੀ ਇਹਨਾਂ ਨੂੰ ਪਤਾ ਵੀ ਸਾਨੂੰ ਮਾਰਨ ਕੁੱਟਣਗੇ। ਉੱਥੇ ਦੋ ਜਿਹੜੀਆਂ ਕੁੜੀਆਂ ਵਾ, ਇੱਕ ਮਨਪ੍ਰੀਤ ਇੱਕ ਰਵਿੰਦਰ, ਉਹ ਤਾਂ ਇਹਨਾਂ ਨੇ ਕੁੱਟਣ ਨੂੰ ਹੀ ਰੱਖੀਆਂ ਹੋਈਆਂ ਵਾ। ਜਿੱਦਾਂ ਕਿ ਏਕਮ ਆ, ਏਕਮ ਨੇ ਡਾਂਗ ਰੱਖੀ ਹੋਈ ਆ, ਉਹ ਜੇ ਕਹੀ ਦਾ ਦਸਤਾ ਆਪਣੀ ਗੱਡੀ ਦੇ ਵਿੱਚ ਹਮੇਸ਼ਾ ਰਹਿੰਦਾ ਉਹਦੇ, ਉਹਦੇ ਨਾਲ ਬੇਟੀਆਂ ਨੂੰ ਮਾਰਿਆ ਜਾਂਦਾ। ਇਹਨਾਂ ਦੇ ਉੱਥੇ ਜੇਲ੍ਹ ਵੀ ਬਣੀ ਹੋਈ ਆ।
ਇੱਕ ਜੇਲ੍ਹ ਬਣਾਈ ਹੋਈ ਆ ਉੱਥੇ, ਉਹ ਕੁੜੀਆਂ ਜੇਲ੍ਹ ਦੇ ਵਿੱਚ ਰੱਖਦੇ ਆ। ਜੇਲ੍ਹ ਦੇ ਵਿੱਚ ਰੱਖਣਗੇ, ਉਹ ਰੋਟੀ ਪਾਣੀ ਤੋਂ, ਕੱਪੜੇ ਲੀੜੇ ਤੋਂ ਤਰਸਦੀਆਂ। ਉਹਨਾਂ ਨੇ ਸਾਨੂੰ ਬਾਜਾਂ ਮਾਰਨੀਆਂ ਵੀ ਆਂਟੀ ਸਾਨੂੰ ਪਾਣੀ ਦੇ ਦਿਓ, ਆਂਟੀ ਸਾਨੂੰ ਰੋਟੀ ਦੇ ਦਿਓ। ਤੇ ਉਹਨਾਂ ਵਿਚਾਰੀਆਂ ਨੇ ਰੌਲਾ ਪਾਉਣਾ, ਇਹਨਾਂ ਨੇ ਕਹਿਣਾ ਨਹੀਂ, ਇਹਨਾਂ ਨੂੰ ਦੇਣਾ ਨਹੀਂ ਕੁਛ ਵੀ। ਇਹਨਾਂ ਨੇ ਜੇਲ੍ਹਾਂ ਬਣਾਈਆਂ ਹੋਈਆਂ ਵਾ ਇਹਨਾਂ ਦੇ ਘਰ। ਉੱਥੇ ਬਾਲ ਘਰ ਜਾ ਕੇ ਦੇਖਿਓ, ਜਿੱਥੇ ਕੁ ਆਫਿਸ ਬਣਿਆ ਆ, ਜਿੱਥੇ ਜਾਂਦੇ ਆ, ਪੈਂਟਰ ਹੁੰਨੇ ਆ ਗੇਟ ਦੇ ਲਾਗੇ ਬਿਲਕੁਲ ਨਾਲ, ਜਿੱਥੇ ਉਹ ਬਹਿੰਦੇ ਆ, ਆਹ ਪਰਚੀਆਂ ਕੱਟਦੇ, ਇਹਦੇ ਨਾਲ ਹੀ ਦੇਖਿਓ ਤੁਸੀਂ ਆਫਿਸ ਦੇ, ਤਾਂ ਉਹਦੇ ਵਿੱਚ ਜੇਲ੍ਹ ਬਣਾਈ ਹੋਈ ਆ। ਇੱਕ ਇਹਨਾਂ ਨੇ ਅੰਦਰ ਉਹ ਦੋ ਘਰਾਂ ਦੇ ਵਿੱਚ ਅੰਦਰ ਇਹਨਾਂ ਨੇ ਜੇਲ੍ਹ ਬਣਾਈ ਹੋਈ ਆ। ਇਹਨਾਂ ਨੇ ਕੁੜੀ ਉਹ ਜੇਲ੍ਹ 'ਚ ਹੀ ਰੱਖਣੀ ਆ। ਜਿਹੜੀਆਂ ਵੱਡੀਆਂ ਕੁੜੀਆਂ, ਉਹਨਾਂ ਦੀ ਮਾਰ ਕਟਾਈ ਕਰਨੀ, ਉਹਨਾਂ ਨੂੰ ਇੰਨਾ ਕੁ ਟੌਰਚਰ ਕਰਨਾ, ਫਿਰ ਉਹਨਾਂ ਨੂੰ ਜੇਲ੍ਹ ਵਿੱਚ ਹੀ ਰੱਖਣਾ ਜਿੰਨੇ ਦਿਨ ਰੱਖਣਾ ਵਾ। ਹਾਂ, ਜਿੰਨਾ ਚਿਰ ਉਹ ਮਤਲਬ ਆਪਣੀ ਆਈ ਤੇ ਮੰਨਦੀਆਂ ਨਹੀਂ ਆ ਜੋ ਵੀ ਇਹ ਕਹਿੰਦੇ ਹੋਣਗੇ, ਓਨਾ ਚਿਰ ਉਹਨਾਂ ਨੇ ਜੇਲ੍ਹ 'ਚ ਹੀ ਰਹਿਣਾ। ਉਹਨਾਂ ਨੂੰ ਰੋਟੀ ਪਾਣੀ ਉੱਥੇ ਮਾੜਾ ਮੋਟਾ ਦੇਣਾ ਵਾ। ਜੇ ਆਂਟੀਆਂ ਨੇ ਦੇ ਦਿੱਤਾ, ਫਿਰ ਆਂਟੀਆਂ ਨੂੰ ਗਾਲਾਂ ਕੱਢਣੀਆਂ, ਆਂਟੀਆਂ ਦੀ ਸੇਵਾ ਕਰਨੀ ਵੀ ਬਲਕਿ ਤੁਸੀਂ ਕਿਉਂ ਉਹਨੂੰ ਪੁੱਛਦੀਆਂ ਆ, ਐਦਾਂ ਦੇ ਆ। ਬਾਕੀ ਸੇਵਾ ਸਿੰਘ ਖੇਲਾ ਤੇ ਇਹ ਕੁਲਦੀਪ ਵੀਰ ਜੀ ਦੋਵੇਂ ਭਰਾ ਹੀ ਬਣੇ ਹੋਏ ਆ ਜੀ। ਬਹੁਤ ਜ਼ਿਆਦਾ ਸਲੂਕ ਆ, ਬਹੁਤ ਜ਼ਿਆਦਾ ਪਿਆਰ ਆ ਦੋਵਾਂ ਜਣਿਆਂ ਦਾ। ਕਿਤੇ ਇੱਕ ਦੂਸਰੇ ਦੇ ਨਾਲ ਬਗੈਰ ਨਹੀਂ ਮਤਲਬ ਰਹਿੰਦੇ। ਉਹਨੇ ਵੀ ਆਉਣਾ ਸਿੱਧਾ ਕੁਲਦੀਪ ਵੀਰ ਜੀ ਨੂੰ ਪੁੱਛਣਾ, ਵੀਰ ਜੀ ਨੇ ਵੀ ਆਉਂਦਾ ਸੇਵਾ ਸਿੰਘ, ਸੇਵਾ ਸਿੰਘ ਹੁੰਦੀ। ਇਹਨਾਂ ਦਾ ਬਹੁਤ ਜ਼ਿਆਦਾ ਵਾ, ਬਹੁਤ ਲੈਣ ਦੇਣ ਵਾ ਇਹਨਾਂ ਦਾ ਆਪਸ ਵਿੱਚ ਬਹੁਤ ਜ਼ਿਆਦਾ। ਹਾਂਜੀ, ਬਾਕੀ ਮੈਂ ਇੰਨਾ ਕੁ ਕਹਿਣਾ ਚਾਹੁੰਦੀ ਹਾਂ, ਬਾਕੀ ਜੋ ਵੀ ਕੁਛ ਆ ਫਿਰ ਤੋਂ ਖੁਲਾਸਾ ਹੋਊਗਾ, ਫਿਰ ਕਰਾਂਗੇ ਗੱਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।